ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ 911 Sarpanch Farming YouTube channel ਤੇ। ਤੇ ਅੱਜ ਜਿਵੇਂ ਆਪਾਂ ਪਹੁੰਚੇ ਸੀ ਬਰਨਾਲਾ ਰੋਡ ਮਹਿਲ ਕਲਾਂ ਵਿਖੇ, ਤਾਂ ਉੱਥੇ ਆਪਾਂ ਨੂੰ ਬਾਈ ਜੀ ਦੀ ਇੱਕ ਕਾਰਪੋਰੇਸ਼ਨ ਆ ਜੋ ਕਿ ਸੇਲਜ਼ ਕਾਰਪੋਰੇਸ਼ਨ ਦਾ ਕੰਮ ਕਰਦੇ ਆ ਬਾਈ ਜੀ, ਭਾਰਤ ਸੇਲਜ ਕਾਰਪੋਰੇਸ਼ਨ। ਤਾਂ ਆਪਾਂ ਉੱਥੇ ਅੱਜ ਪਹੁੰਚੇ ਸੀ ਬਾਈ ਜੀ ਕੋਲ ਤੇ ਆਜੋ ਬਾਕੀ ਤੁਹਾਨੂੰ ਗੱਲਬਾਤ ਬਾਈ ਜੀ ਨਾਲ ਕਰਵਾਉਂਦੇ ਆ ਤੇ ਬਾਕੀ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ। ਤੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਤੇ ਚਲ ਆਜੋ ਜੀ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਆਜੋ ਆਪਾਂ ਮਿਲਦੇ ਆ ਬਾਊ ਜੀ ਨਾਲ, ਕਰਦੇ ਆ ਗੱਲਬਾਤ। ਤਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਠੀਕ ਠਾਕ? ਆਪਣਾ ਨਾਮ, ਪਤਾ, ਐਡਰੈਸ ਆਪਣੀ ਦੁਕਾਨ ਦਾ ਸਾਰਾ ਦੱਸ ਦਿਓ ਜੀ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ, ਆਦਾਬ, ਸਲਾਮ ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਜਿਹੜੇ ਤੁਹਾਡੇ ਸਰਪੰਚ 911 ਪੇਜ ਨੂੰ ਵੀ ਵੀਵਰਸ ਨੇ ਤੁਹਾਡੇ ਪੇਜ ਦੇ ਜਿਹੜੇ, ਉਹਨਾਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਅਦਬ ਜੀ।
ਤਾਂ ਹਾਂਜੀ ਆਜੋ ਜੀ, ਕਰਦੇ ਆ ਗੱਲਬਾਤ ਆਪਾਂ।
ਹਾਂਜੀ ਮਹਾਰਾਜ।
ਤਾਂ ਪਹਿਲਾਂ ਹੀ ਇੱਥੋਂ ਹੀ ਸ਼ੁਰੂ ਕਰ ਲਓ। ਆ ਮੈਂ ਜਦੋਂ ਹੀ ਸ਼ੁਰੂਆਤ ਚ ਤੁਹਾਡੇ ਐਂਟਰੀ ਮਾਰੀ ਆ ਦੁਕਾਨ ਦੇ ਵਿੱਚ, ਤਾਂ ਮੈਨੂੰ ਬਹੁਤ ਘੈਂਟ ਸੋਫੇ ਦੇਖੇ।
ਜੀ ਜੀ ਬਿਲਕੁਲ ਜੀ।
ਤਾਂ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਦੇ ਬਾਰੇ ਗੱਲਬਾਤ ਸ਼ੁਰੂ ਕਰਦੇ ਆ, ਫਿਰ ਤੁਹਾਨੂੰ ਹੋਰ ਵੀ ਸੱਜਣ ਮਿੱਤਰੋ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਤਾਂ ਹਾਂਜੀ ਇਹਨਾਂ ਦੇ ਬਾਰੇ ਰੇਟ ਤੇ ਇਹਨਾਂ ਦੀ ਬਣਤਰ ਵਗੈਰਾ।
ਇਹਦਾ ਰੇਟ ਤਾਂ ਜਿਵੇਂ ਆਪਣਾ ਹੈਗਾ ਜੀ, ਸੋਫਾ 7 ਸੀਟਰ ਚੱਲਦਾ ਜੀ।
ਹਾਂਜੀ।
ਜ਼ਿਆਦਾ 5 ਸੀਟਰ ਵੀ ਵਿਕਦਾ ਹੈਗਾ, 7 ਸੀਟਰ ਵੀ ਚੱਲਦਾ ਹੈ। ਸਿੰਪਲ ਸਰੋਵਰ ਆ ਜਾਂਦਾ, ਵਧੀਆ ਸਟੈਂਡਰਡ ਆ ਜਾਂਦਾ, ਰੀਜ਼ਨੇਬਲ ਰੇਟ ਹੈ ਇਹਦਾ ਜੀ।
ਠੀਕ ਹੈ ਜੀ।
ਤੇ ਸਰੋਵਰ ਜਿਹਾ ਡਿਜ਼ਾਈਨ ਆ, ਵਧੀਆ ਸਦਾਬਹਾਰ ਡਿਜ਼ਾਈਨ ਆ ਜੀ।
ਹਾਂਜੀ। ਹਾਂਜੀ।
ਇਹ ਵਾਲੀ ਜੈਨੂਇਨ ਕੁਆਲਿਟੀ, ਇਹਦੇ ਚ ਸਲੀਪ ਵੈਲ ਦੀ ਜਾਂ ਰੀਫਰੈਸ਼ ਦੀ ਫੋਮ ਪਾਈ ਹੋਊਗੀ ਜੀ ਆਪਣੀ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਪੂਰੀ ਗਾਰੰਟੀਦਾਰ ਚੀਜ਼ ਆ।
ਪੂਰੀ ਗਾਰੰਟੀਦਾਰ ਵੀ ਚੀਜ਼ ਹੋਊਗੀ ਜੀ। ਜਿਹੜੀ ਫੋਮ ਦੀ ਆ, ਉਹ ਆਪਣੀ ਲਾਈਫ ਟਾਈਮ ਦੀ ਗਾਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਫੋਮ ਦੀ ਲਾਈਫ ਟਾਈਮ ਦੀ ਗਾਰੰਟੀ ਹੈ ਮਿੱਤਰੋ।
ਫੋਮ ਦੀ ਮਹਾਰਾਜ ਆਪਣੀ ਲਾਈਫ ਟਾਈਮ ਦੀ ਗਾਰੰਟੀ ਹੈ।
ਠੀਕ ਹੈ ਜੀ।
ਬੱਚਾ ਛਾਲ ਮਾਰ ਕੇ ਨਾ ਤੋੜੇ, ਆਪਣੀ ਸਾਰੀ ਚੀਜ਼ ਦੀ ਗਾਰੰਟੀ ਹੈ।
ਠੀਕ ਹੈ ਜੀ, ਸਾਰੀ ਚੀਜ਼ ਦੀ ਗਾਰੰਟੀ ਆ।
ਬੱਚੇ ਆਪਣੇ ਆ ਜਾਂਦੇ ਆ ਘਰਾਂ 'ਚ, ਰਿਸ਼ਤੇਦਾਰਾਂ ਦੇ ਕਿਤੇ ਵੀ ਆ ਜਾਂਦੇ ਹਨਾ ਜੀ।
ਹਾਂਜੀ।
ਉਹ ਜਦੋਂ ਛਾਲ ਮਾਰਦਾ ਉਦੋਂ ਉਸ ਚੀਜ਼ ਦੀ ਗਾਰੰਟੀ ਨਹੀਂ, ਉਹ ਟੁੱਟ ਜੂ ਕਰ ਉਦੋਂ ਵੀ ਲਵਾਂਗੇ, ਕੋਈ ਚੱਕਰ ਨਹੀਂ।
ਹਾਂਜੀ।
ਪਰ ਆਪਣੀ ਵੈਸੇ ਲਾਈਫ ਟਾਈਮ ਦੀ ਗਾਰੰਟੀ।
ਲਾਈਫ ਟਾਈਮ ਦੀ ਗਾਰੰਟੀ ਆ ਵੀ ਫੋਮ ਦੀ। ਤਾਂ ਜਿਵੇਂ ਇਹਦਾ ਜੀ ਪ੍ਰਾਈਸ ਕਿੰਨਾ ਗਾ?
ਪ੍ਰਾਈਸ ਸਰ ਇਹਦਾ 25,000 ਰੁਪਏ ਦੀ ਵਿਦ ਟੇਬਲ ਲਗਾ ਕੇ ਜੀ।
ਠੀਕ ਹੈ ਜੀ। ਠੀਕ ਹੈ।
ਟੇਬਲ ਵੀ ਵੱਡਾ ਹੈਗਾ।
ਟੇਬਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਟੇਬਲ ਵੀ ਵੱਡਾ ਹੈਗਾ।
25,000 ਰੁਪਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, 25,000 ਰੁਪਿਆ ਵੀ ਪ੍ਰਾਈਸ ਹੈ ਇਹਦਾ ਮਿੱਤਰੋ।
ਹਾਂਜੀ।
ਤੇ ਜੀ ਮਾਣ ਤਾਣ ਜੋ ਵੀ ਸੱਜਣ ਮਿੱਤਰ ਚੱਲ ਕੇ ਮੌਕੇ ਤੇ।
ਉਹ ਮੌਕੇ ਤੇ ਆ ਸਰ, ਉਹ ਹੋ ਜਾਊਗਾ। ਪਲੱਸ ਗਿਫਟ ਜਿਹੜਾ ਹੈਗਾ ਅਸੀਂ ਆਪਣੀ ਦੁਕਾਨ ਦੀ ਤਰਫੋਂ ਦੇਣਾ, ਉਹ ਦੇਣਾ ਹੀ ਦੇਣਾ ਕਸਟਮਰ।
ਠੀਕ ਹੈ ਜੀ।
ਤੇ ਇੱਕ ਤੁਹਾਡਾ ਵੀਡੀਓ ਕੋਈ share ਵੀ ਕਰੂਗਾ, ਇੱਕ ਉਹਨੂੰ ਵੀ ਆਪਾਂ ਗਿਫਟ ਦੇਣਾਗਾ।
ਜਿਹੜਾ ਵੀ share ਕਰੂ, ਲਓ ਵੀ ਮਿੱਤਰੋ ਇੱਕ ਆਫਰ ਆ ਗਈ।
ਉਹ ਕੋਈ ਐ ਨਹੀਂ ਛੋਟਾ ਜਿਹਾ ਉਹੀ ਗਿਫਟ ਦੇਤਾ ਵੀ 20-50 ਰੁਪਏ ਵਾਲਾ, ਉਹ ਵਧੀਆ ਗਿਫਟ ਦੇਣਾ ਜਿਹੜਾ ਬੰਦਾ ਸ਼ੇਅਰ ਕਰੂਗਾ ਵੀਡੀਓ ਆਪਣੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਇੱਕ ਆਪਣੇ ਬਾਬੂ ਜੀ ਨੇ ਕਰਤਾ ਐਲਾਨ, ਕਹਿੰਦੇ ਵੀ ਜਿਹੜਾ ਬੰਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਤਾਂ ਉਹਦੇ ਲਈ ਸਪੈਸ਼ਲ ਗਿਫਟ ਵੀ ਕੱਢਿਆ ਜਾਊਗਾ।
ਇੱਕ ਗੱਲ ਹੋਰ ਹੈ ਮਹਾਰਾਜ, ਜਿਹੜਾ ਬੰਦਾ ਸਟੇਟਸ ਲਾਊਗਾ ਇਸ ਦੇ ਲਿੰਕ ਨੂੰ, WhatsApp ਤੇ ਲਿੰਕ ਲਿਖਾਊਗਾ, ਆਪਾਂ ਨੂੰ ਦਿਖਾਊਗਾ ਵੀ ਉਹ ਮੇਰੇ WhatsApp ਦੇ ਉੱਤੇ ਇੰਨੇ ਵੀ ਇੰਨੇ ਜਣੇ ਦੇਖ ਲਿਆ, 10 ਜਣੇ ਦੇਖ ਲਿਆ, 20 ਜਣੇ, 50 ਦੇਖ ਲਿਆ, ਉਹਨੂੰ ਦੋ ਗਿਫਟ ਦੇਣੇ ਆ।
ਹਾਂਜੀ। ਉਹਨੂੰ ਦੋ ਗਿਫਟ ਮਿਲਣਗੇ। ਲਓ ਵੀ ਆਫਰ ਤੇ ਆਫਰ ਆ ਗਈ ਤੇ ਆਪਾਂ ਕਰਦੇ ਆ ਜੋ ਸੱਜਣ ਮਿੱਤਰੋ। ਤਾਂ ਹਾਂਜੀ, ਤੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਸਾਰਾ, ਤੇ ਤੁਹਾਨੂੰ ਆਪਾਂ ਦਿਖਾਈ ਜਾਂਦੇ ਆ ਕੁਝ ਚੀਜ਼ਾਂ ਜਿਹੜੀਆਂ ਕਿ ਆਪਾਂ ਰੇਟਾਂ ਦਾ ਦੱਸ ਨਹੀਂ ਸਕਦੇ।
ਹਾਂਜੀ।
ਤੇ ਦੇਖ ਸਕਦੇ ਹੋ ਅੱਗੇ ਬਹੁਤ ਟੌਪ ਟੌਪ ਕੁਆਲਿਟੀ ਦਾ ਸਮਾਨ ਪਿਆ ਹੈਗਾ ਬਾਊ ਜੀ ਕੋਲ।
ਆਪਣੇ ਕੋਲੇ ਸਾਰੀ ਕੁਆਲਿਟੀ ਮਿਲੂਗੀ। ਇੱਕ ਆਪਣੇ ਕੋਲੇ ਇਹ ਵੀ ਹੈ ਜੀ, ਜਿਵੇਂ ਕਾਰਨਰ ਸੋਫਾ ਨਾ, ਕਾਰਨਰ ਸੋਫਾ ਜਿਵੇਂ ਕਈ ਵਾਰੀ ਘਰੇ ਕਿਸੇ ਦੇ ਕਾਰਨਰ ਕਾਰਨਰ ਹੁੰਦਾ ਕਈ ਵਾਰੀ ਹਾਂਜੀ ਹਾਂਜੀ, ਉਹ ਹੁੰਦਾ ਆਪਾਂ ਘਰੇ ਜਾ ਕੇ ਵੀ, ਹਾਂਜੀ, ਜਿਵੇਂ ਫਰਜ਼ ਕਰੋ ਸੋਫਾ 20,000 ਦਾ, 30,000 ਰੁਪਏ ਦਾ ਫਰਜ਼ ਕਰੋ, ਜਿੰਨੇ ਦਾ ਵੀ ਸੋਫਾ ਹੈਗਾ, ਘਰੇ ਜਾ ਕੇ ਜੇ ਆਪਣੇ ਤੋਂ ਬੰਦਾ ਕਾਰਨਰ ਸਪੈਸ਼ਲ ਵੀ ਬਣਵਾਊਗਾ ਨਾ, ਉਹਨੂੰ ਵੀ ਇੰਨੇ ਦੀ ਰੇਟ ਲੱਗੂਗਾ।
ਹਾਂਜੀ। ਹਾਂਜੀ ਹਾਂਜੀ, ਲੌਬੀ ਦੇ ਵਿੱਚ। ਜਿੱਦਾਂ ਲੌਬੀ ਦੇ ਵਿੱਚ ਹੁੰਦੇ ਆ। ਹਾਂਜੀ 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 ਹਾਂਜੀ
ਉਹਦਾ ਕੀ ਹੈ, ਕਈ ਵਾਰੀ ਸਪੈਸ਼ਲ ਹੁੰਦਾ ਉਹਦਾ ਕਾਰਨਰ, ਗੋਲ ਵੀ ਹੁੰਦਾ ਜੀ, ਅਲੱਗ ਤਰ੍ਹਾਂ ਦਾ ਹੁੰਦਾ, ਸਾਈਡ ਇਧਰੋਂ ਵੀ ਕਾਰਨਰ ਹੁੰਦਾ, ਇਧਰੋਂ ਵੀ ਕਾਰਨਰ, ਇੱਕ ਸਾਈਡ ਕਾਰਨਰ ਆ ਗਿਆ, ਉਹਨੂੰ ਆਪਾਂ ਉੱਦਾਂ ਵੀ ਦੇ ਦਾਂਗੇ ਜੀ ਬਣਾ ਕੇ।
ਹਾਂਜੀ ਹਾਂਜੀ ਹਾਂਜੀ, ਠੀਕ, ਉਦਾਂ ਵੀ ਦੇ ਦਾਂਗੇ। ਠੀਕ ਹੈ ਜੀ,
ਹਾਂਜੀ, ਉਹਦਾ ਸਪੈਸ਼ਲ ਬਣਾ ਕੇ ਦੇ ਦਾਂਗੇ, ਰੇਟ ਸੇਮ ਹੀ ਹੋਊ, ਕੋਈ ਸਪੈਸ਼ਲ ਰੇਟ ਨਹੀਂ ਹੈ।
ਠੀਕ ਹੈ ਜੀ, ਰੇਟ ਸੇਮ ਹੀ ਹੋਊ ਵੀ।
ਹਾਂਜੀ
ਦੇਖ ਸਕਦੇ ਹੋ ਸੱਜਣ ਮਿੱਤਰੋ ਤੁਸੀਂ ਗਾਂਹ ਦੀ ਗਾਂਹ ਸਮਾਨ ਬਾਊ ਜੀ ਕੋਲੇ ਪੂਰਾ ਟੌਪ ਕੁਆਲਿਟੀ ਦਾ ਤੇ ਨੰਬਰ 1 ਸਮਾਨ ਆਉਂਦਾਗਾ।
ਹਾਂਜੀ, ਬਿਲਕੁਲ।
ਤੇ ਅੱਗੇ ਆਪਾਂ ਤੁਹਾਨੂੰ ਜਿਵੇਂ ਸੋਫੇ ਇੱਧਰਲੇ ਦਿਖਾ ਚੁੱਕੇ ਆ, ਤੇ ਅੱਗੇ ਤੁਹਾਨੂੰ ਦਿਖਾਉਣੇ ਹੁਣ ਆਪਾਂ ਬੈੱਡ, ਜਿਹੜੇ ਕਿ ਆਪਣੇ ਸਾਰਿਆਂ ਤੋਂ ਚੀਜ਼ ਕੀਮਤੀ ਤੇ ਘਰਾਂ ਦੇ ਵਿੱਚ ਆਮ ਹੀ ਵਰਤੀ ਜਾਣ ਵਾਲੀ ਆ।
ਹਾਂਜੀ ਜੀ,
ਤੇ ਇਹ ਚੀਜ਼ ਤੁਹਾਨੂੰ ਦਿਖਾਉਂਦੇ ਆ, ਆਓ ਜੀ।
ਰੇਟ ਪੁੱਛ ਲਓ।
ਹਾਂਜੀ, ਇਹਨਾਂ ਦੇ ਦੱਸ ਦਿਓ ਜੀ ਬਾਰੇ ਜਾਣਕਾਰੀ ਦੇ ਦਿਓ।
ਹਾਂਜੀ, ਇਹਨਾਂ ਦਾ ਜਿਹੜਾ ਰੇਟ ਹੈਗਾ ਜੀ ਆਪਣਾ 15,000 ਰੁਪਏ ਤੋਂ ਸਟਾਰਟਿੰਗ ਹੋ ਜਾਂਦਾ ਬੈੱਡ ਤੋਂ ਜਿਹੜਾ ਰੇਟ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਫਿਰ ਕਿੱਥੇ?
ਜੇ ਆਪਾਂ ਨਾਰਮਲ ਬੈੱਡ ਲੈਣਾ ਹੈਗਾ ਵੈਸੇ ਉਹਦਾ ਹੋ ਜਾਂਦਾ 10,000 ਤੋਂ ਸਟਾਰਟ।
ਠੀਕ ਹੈ ਜੀ,
ਇਹਦਾ ਜਿਹੜਾ ਬੈੱਡ ਹੈਗਾ ਆਪਾਂ ਨੂੰ 15,000 ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ ਇਹ ਬੈੱਡਾਂ ਦਾ।
ਠੀਕ ਹੈ ਜੀ, 15,000 ਰੁਪਏ ਤੋਂ ਸਟਾਰਟਿੰਗ ਆ ਗਈ।
ਹਾਂਜੀ, ਕੱਲਾ ਬੈੱਡ ਦਾ ਰੇਟ ਆ ਗਿਆ। ਤੇ ਗੱਦੇ ਦਾ ਵੀ ਸਰ ਮੈਂ ਤੁਹਾਨੂੰ ਨਾਲ ਦੱਸ ਹੀ ਦਿੰਦਾ ਹਨਾ ਜੀ।
ਠੀਕ ਹੈ ਜੀ,
ਤੇ ਗੱਦੇ ਦਾ ਸਰ ਇਹ ਐਂ ਆ ਜਾਂਦਾ, ਆਹ ਗੱਦਾ ਆ ਗਿਆ ਜੀ ਆਪਣੇ ਕੋਲੇ, ਕੰਪਨੀ ਦਾ ਗੱਦਾ ਆ ਜਾਂਦਾ, ਕੰਫਰਟ ਹੋਮ ਦਾ ਆ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ, ਕੰਪਨੀ ਦਾ ਗੱਦਾ ਯਾਨੀ ਕਿ ਨਾਲ।
ਹਾਂਜੀ ਹਾਂਜੀ, ਇਹ ਇੱਕ ਤਾਂ ਇਹਦੇ ਚ ਫੋਮ ਵਾਲਾ ਗੱਦਾ ਆ ਗਿਆ ਜੀ।
ਠੀਕ ਹੈ ਜੀ,
ਠੀਕ ਹੈ ਜੀ, ਇੱਕ ਤਾਂ ਇਹ ਚ ਫੋਮ ਵਾਲਾ ਗੱਦਾ ਆ ਜਾਂਦਾ, ਇੱਕ ਇਹ ਚ ਆਪਣੇ ਕੋਲੇ ਸਪਰਿੰਗ ਵਾਲਾ ਵੀ ਗੱਦਾ ਆਉਂਦਾ।
ਠੀਕ ਹੈ ਜੀ, ਆਹ ਸਪਰਿੰਗ ਵਾਲਾ।
ਹਾਂਜੀ, ਇਹਦੇ ਤੁਸੀਂ ਦੱਬ ਕੇ ਦੇਖ ਸਕਦੇ ਹੋ, ਆਪਣੇ ਕੋਲੇ ਸਪਰਿੰਗ ਵਾਲਾ ਗੱਦਾ ਵੀ ਮਿਲ ਜੂਗਾ।
ਠੀਕ ਹੈ ਜੀ, ਇਹ ਸਪਰਿੰਗ ਵਾਲਾ ਵੀ ਮਿੱਤਰੋ ਪੂਰੇ ਐ ਯਾਨੀ ਕਿ ਜੰਪ ਆਪਾਂ ਲੈ ਸਕਦੇ ਆ।
ਹਾਂਜੀ, ਕੰਪਨੀ ਦਾ ਪਲੱਸ ਇਹਦੀ ਗਾਰੰਟੀ ਵਾਲਾ। ਹਾਂਜੀ ਹਾਂਜੀ, ਤੇ ਇਹਦੀ 10 ਸਾਲ ਦੀ ਗਾਰੰਟੀ ਹੈ ਜੀ, ਗੱਦੇ ਦੀ 10 ਸਾਲ ਦੀ ਗਾਰੰਟੀ ਹੈ।
ਹਾਂਜੀ, ਠੀਕ ਹੈ ਜੀ, ਇਹਦੀ 10 ਸਾਲ ਦੀ ਗਾਰੰਟੀ ਆ ਮਿੱਤਰੋ।
ਇਹਦੇ ਨਾਲ ਦੋ ਸਰਾਣੇ ਫ੍ਰੀ ਆਉਂਦੇ ਨੇ।
ਠੀਕ ਹੈ ਜੀ,
ਜਿੰਨਾ ਅਸੀਂ ਰੇਟ ਗੱਦੇ ਦਾ ਦੱਸਾਂਗੇ, ਜੇ ਸਰਾਣੇ ਨਹੀਂ ਲੈਣੇ ਤਾਂ ਉਹਦਾ 2000 ਰੁਪਏ ਲੈਸ ਹੋ ਜੂ।
ਹਾਂਜੀ,
ਸਰਾਣੇ ਕੰਪਨੀ ਤਰਫੋਂ ਆਉਂਦੇ ਨੇ, ਉਹ ਸਰਾਣੇ ਹੈਗੇ 3500 3000 ਰੁਪਏ ਦੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਸਰਾਣੇ ਨਹੀਂ ਲੈਣੇ ਅਸੀਂ 2000 ਰੁਪਏ ਲੈਸ ਕਰ ਦਿੰਦੇ ਆ, ਸਰਾਣੇ ਨਹੀਂ ਲੈਣੇ ਜੇ।
ਠੀਕ ਹੈ ਜੀ, ਓਕੇ ਜੀ,
ਸਿਰਫ ਕੰਫਰਟ ਹੋਮ ਦੇ ਉੱਪਰ ਹੈਗੀ ਹੈ ਇਹ ਸਕੀਮ ਜਿਹੜੀ ਹੈਗੀ ਆ, ਕਿਉਂਕਿ ਗੱਦੀ ਕੰਪਨੀ ਤਰਫੋਂ।
ਠੀਕ ਹੈ ਜੀ, ਇਹ ਸਕੀਮ ਵੀ ਇਹਦੇ ਲਈ ਹੀ ਆ। ਠੀਕ ਆ, ਤਾਂ ਹਾਂਜੀ ਆ ਅੱਗੇ ਵੀ ਹਨਾ ਉਹੀ ਚੀਜ਼ ਆ।
ਹਾਂਜੀ ਬਿਲਕੁਲ ਸਰ।
ਤੇ ਆ ਦੇਖ ਸਕਦੇ ਹੋ, ਮੈਂ ਕਹਿੰਦਾ ਪੂਰੀ ਟੌਪ ਟੌਪ ਸਟੈਂਡਰਡ ਦੀਆਂ ਚੀਜ਼ਾਂ ਮੈਂ ਕਹਿੰਦਾ।
ਹਾਂਜੀ, ਇੱਧਰ ਸਰ ਇੱਕ ਆਹ ਵਾਲੇ ਸਰ, ਇੱਧਰ ਵੀ ਨਿਗਾਹ ਮਰਵਾ ਦਿਓ ਬੈੱਡਾਂ ਦੇ।
ਹਾਂਜੀ, ਤਾਂ ਉਹ ਇੱਕ ਉਧਰਲੀ ਸਾਈਡ ਵੀ ਪਏ ਆ ਵੀ ਮੁੰਡਿਆ ਦਿਖਾ ਦੀ ਇੱਧਰ ਵੀ ਸਾਰਾ ਵੀ ਸਮਾਨ।
ਸਤਿ ਸ਼੍ਰੀ ਅਕਾਲ ਜੀ, ਰਾਧਾ ਸਵਾਮੀ ਹੈਗਾ ਜੀ, ਹੈਗਾ ਅੰਦਰ ਹੈਗੇ ਨੇ ਜੀ।
ਇਹਨਾਂ ਦਾ ਪ੍ਰਾਈਸ ਕਿੱਥੋਂ ਸ਼ੁਰੂ ਹੋ ਜਾਂਦਾ ਜੀ?
ਇਹ ਸਰ 10,000 ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ, 10,000 ਤੋਂ ਲੈ ਕੇ ਅੱਗੇ ਦੀ ਅੱਗੇ।
ਇਹ ਆਪਾਂ ਨੂੰ 13,000 ਰੁਪਏ ਦਾ ਬੈੱਡ ਤੇ ਗੱਦਾ ਪੈ ਜਾਂਦਾ ਜੀ, 13,000 ਰੁਪਏ ਦੇ ਵਿੱਚ ਪੈ ਜਾਂਦਾ ਸਰ।
ਠੀਕ ਹੈ ਜੀ, ਯਾਨੀ ਕਿ 13,000 ਦੇ ਵਿੱਚ ਬੈੱਡ ਤੇ ਦੋਨੇ ਚੀਜ਼ਾਂ ਮਿਲ ਜਾਂਦੀਆਂ।
ਆਹ ਵਾਲਾ ਗੱਦਾ ਪੈ ਜਾਂਦਾ ਜੀ, ਦੋਨੋਂ ਚੀਜ਼ਾਂ ਪੈ ਜਾਂਦੀਆਂ।
ਠੀਕ ਹੈ ਜੀ, ਅੱਗੇ ਦੀ ਅੱਗੇ ਰੇਟ ਵੱਧ ਤੋਂ ਵੱਧ ਹਨਾ ਜੀ ਲੱਗੀ ਜਾਂਦਾ ਫਿਰ।
ਹਾਂਜੀ
ਤਾਂ ਦੇਖ ਸਕਦੇ ਹੋ ਜਿਵੇਂ ਤੁਸੀਂ, ਮੈਂ ਕਹਿੰਦਾ ਬਾਊ ਜੀ ਨੇ ਸਮਾਨ ਪੂਰਾ ਨੰਬਰ 1 ਕੁਆਲਿਟੀ ਲੈ ਕੇ ਆਂਦਾ ਹੋਇਆ ਦੁਕਾਨ ਦੇ ਵਿੱਚ। ਤਾਂ ਜੇ ਕਿਸੇ ਸੱਜਣ ਮਿੱਤਰ ਨੂੰ ਲੋੜ ਆ ਤਾਂ ਜਲਦੀ ਜਲਦੀ ਕਨੈਕਟ ਕਰੋ ਬਾਊ ਜੀ ਨਾਲ, ਕਿਉਂਕਿ ਜਿਹੜੀਆਂ ਆਫਰਾਂ ਵਿੱਚ ਦਿੱਤੀਆਂ ਆਪਾਂ ਸ਼ੁਰੂਆਤ ਤੁਹਾਨੂੰ ਦੱਸਿਆ ਗਾ।
ਹਾਂਜੀ, ਜਿਹੜਾ ਕੋਈ ਇਹਦੇ ਵਿੱਚ ਵੀ ਸਮਾਨ ਲਊਗਾ ਨਾ ਜੀ ਆਪਣੇ ਤੋਂ, ਆਪਾਂ ਉਹਦੇ ਦੇ ਵਿੱਚ ਵੀ ਆਪਾਂ ਉਹਨੂੰ ਗਿਫਟ ਦਵਾਂਗੇ, ਚਾਹੇ ਬੈੱਡ ਲੈ ਲੈ ਚਾਹੇ ਗੱਦਾ ਲੈ ਲੈ, ਗਿਫਟ ਉਹਨੂੰ ਵੀ ਦਵਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਗਿਫਟ ਉਹਨੂੰ ਵੀ ਜਿਹੜਾ ਬੰਦਾ share ਕਰਕੇ ਆਊਗਾ ਮਿੱਤਰੋ।
video share ਕਰਨ ਵਾਲੇ ਨੂੰ ਤਾਂ ਗਿਫਟ ਦੇਣੀ ਦੇਣਾ, ਸਮਾਨ ਲੈਣ ਵਾਲੇ ਨੂੰ ਵੀ ਦਵਾਂਗੇ ਜੀ ਗਿਫਟ।
ਠੀਕ ਹੈ ਜੀ,
ਸ਼ੇਅਰ ਵਾਲਾ ਗਿਫਟ ਵੀ ਦਵਾਂਗੇ ਤੇ ਜਿਹੜਾ ਸਮਾਨ ਲੈਣਾ ਉਹ ਵੀ ਗਿਫਟ ਆਪਾਂ ਦਵਾਂਗੇ।
ਉਹਦੇ ਲਈ ਵੀ ਗਿਫਟ ਆ ਵੀ ਮਿੱਤਰੋ ਜਿਹੜਾ ਬੰਦਾ ਸਮਾਨ ਲੈਣ ਆਊਗਾ। ਤਾਂ ਦੇਖ ਸਕਦੇ ਹੋ, ਮੈਂ ਕਹਿੰਦਾ ਨੰਬਰ 1 ਕੁਆਲਿਟੀ ਦਾ ਸਮਾਨ ਆ ਬਾਊ ਜੀ ਕੋਲੇ।
ਹਾਂਜੀ,
ਤਾਂ ਇੱਕ ਵਾਰੀ ਜ਼ਰੂਰ ਦੁਕਾਨ ਤੇ ਆ ਕੇ ਤੁਸੀਂ ਦੇਖ ਸਕਦੇ ਹੋ।
ਆਹ ਦੇਖ ਲਓ ਜੀ, ਇੱਕ ਆਪਾਂ ਹੋਰ ਦੇਖ ਲੈਂਦੇ ਆ ਜੀ ਚੀਜ਼ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰੋ।
ਹਾਂਜੀ, ਆਪਾਂ ਆਹ ਦੇਖ ਲੈਂਦੇ ਆ ਮਹਾਰਾਜ, ਤੁਸੀਂ ਆਹ ਗੱਦਾ ਚੱਕ ਕੇ ਦੇਖੋ, ਆਹ ਗੱਦੇ ਦਾ ਆਪਾਂ ਨੂੰ ਪਤਾ ਲੱਗਦਾ, ਜਿਹੜੇ ਉਹ ਨਹੀਂ ਹੁੰਦੇ ਚੱਕ ਲਓ ਧਰ ਲਓ ਵਾਲੇ ਗੱਦੇ ਵਾਲੇ ਵੀ, ਗੱਦਾ ਲੈ ਜਾਓ ਜੀ ਤੁਹਾਡਾ 2000 ਦਾ ਪੁਰਾਣਾ ਕੱਟ ਲਾਂਗੇ, ਆਹ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਇੱਥੋਂ ਪਤਾ ਲੱਗਦਾ ਇਹ ਹੈਵੀ ਗੱਦੇ ਦਾ। ਜੇ ਆਪਾਂ ਨੂੰ ਆਹ ਚੀਜ਼ ਤੇ ਸਰ ਮਾੜਾ ਜਿਹਾ ਕੈਮਰਾ ਇੱਥੇ ਵੀ ਜੇ ਘੁਮਾ ਦਿਓ ਤੁਸੀਂ, ਆਹ ਗੱਦੇ ਦਾ ਪਤਾ ਲੱਗਦਾ ਵੀ ਹੈਵੀ ਗੱਦੇ ਦਾ ਜੀ।
ਠੀਕ ਹੈ ਜੀ, ਹਾਂਜੀ ਹਾਂਜੀ,
ਇੱਥੋਂ ਪਤਾ ਲੱਗਦਾ ਫੋਮ ਵਾਲਾ ਗੱਦਾ ਇਹ ਹੈਵੀ ਆ, ਹਨਾ ਜੀ?
ਆਹ ਦੇਖ ਸਕਦੇ ਹੋ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜੀ ਉਹ ਹਲਕੀ ਚੀਜ਼ ਨਹੀਂ ਮਿਲੂਗੀ ਆਪਣੇ ਕੋਲ, ਵਧੀਆ ਹੈਵੀ ਚੀਜ਼ ਹੋਊਗੀ।
ਯਾਨੀ ਕਿ ਵੀ ਓਰੀਜਨਲ ਯਾਰ ਵਧੀਆ ਜਿਹੀ ਚੀਜ਼ ਹੀ ਮਿਲਣੀ ਆ ਜਿੰਨੇ ਵੀ ਸੱਜਣ ਮਿੱਤਰ ਦੇਖ ਰਹੇ ਆ।
ਹਾਂਜੀ, ਕਿਉਂਕਿ ਜਿਹੜੀ ਆਪਣੀ ਸ਼ਾਪੀ ਹੈ ਜੀ, ਇਹ ਇੱਕ ਜੈਨੂਇਨ ਸ਼ਾਪੀ ਹੈ ਜੀ, ਜੈਨੂਇਨ ਸਮਾਨ ਵਾਲੀ ਹੈ।
ਹਾਂਜੀ
ਰੇਟ, ਵੇਟ, ਕੁਆਲਿਟੀ, ਤਿੰਨਾਂ ਚੀਜ਼ਾਂ ਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ, ਗਾਰੰਟੀ ਆ। ਠੀਕ ਹੈ, ਠੀਕ ਹੈ ਜੀ, ਲਾਈਫ ਟਾਈਮ ਦੀ ਗਾਰੰਟੀ ਹੈ।
ਇੱਕ ਵਾਰ ਦੀ ਗਾਰੰਟੀ ਨਹੀਂ ਹੋਊ, ਲਾਈਫ ਟਾਈਮ ਦੀ ਗਾਰੰਟੀ ਹੋਊ। ਕਸਟਮਰ ਆਪਣੇ ਕੋਲੇ ਫਰਜ਼ ਕਰੋ ਕਈ ਵਾਰੀ ਕੋਈ ਚੀਜ਼ ਵੀ ਲੈ ਜਾਂਦਾ ਨਾ ਫਰਨੀਚਰ ਦਾ, ਬੈੱਡ ਵੀ ਲੈ ਗਿਆ, ਸੋਫਾ ਵੀ ਲੈ ਗਿਆ, ਅਲਮਾਰੀ ਵੀ ਲੈ ਗਿਆ, ਕੁਝ ਵੀ ਲੈ ਗਿਆ, XYZ ਆਪਣਾ ਆਪਣਾ ਕੁਝ ਵੀ ਲੈ ਗਿਆ ਜੀ, ਉਹਨੂੰ ਆਪਾਂ ਨਾ ਜੇ ਕਸਟਮਰ ਪਿਆਰ ਨਾਲ ਕਹਿਣਾ ਯਾਰ ਸਾਥੋਂ ਵੀ ਥੋੜ੍ਹਾ ਜਿਹਾ ਖਰਾਬ ਹੋ ਗਈ ਕੋਈ ਚੀਜ਼, ਅਸੀਂ ਉਹਨੂੰ ਵੀ ਨਾ ਜਿਵੇਂ ਵੀ ਹੈਗਾ ਉਹਨੂੰ ਘਰੇ ਉਹਨੂੰ ਸਰਵਿਸ ਦਿੰਦੇ ਹੈਗੇ, ਖੁਸ਼ ਹੋ ਕੇ ਸਰਵਿਸ ਦਿੰਦੇ।
ਹਾਂਜੀ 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 ਹਾਂਜੀ,
ਸਾਡੇ ਕੋਲੇ ਸਾਰਾ ਸਮਾਨ ਆਪਣਾ ਬਣਦਾ, ਆਪਣਾ ਕਾਰੀਗਰ ਭੇਜੀਦਾ, ਉਹਦੇ ਕੋਲੇ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਜੇ ਕਿਸੇ ਨੇ ਕਸਟਮਰ ਨੇ ਸਮਾਨ ਆਪਣਾ ਇੱਥੋਂ ਲੈ ਲਿਆ, ਉਹਨੇ ਆਪਣਾ ਕੁੜੀ ਦੇ ਵਿਆਹ ਦੇ ਵਿੱਚ ਦੂਰ ਦਿੱਤਾ ਸਮਾਨ, ਆਪਾਂ ਤਾਂ ਵੀ ਉਹਦਾ ਕਸਟਮਰ ਦੀ ਜਿਹੜੀ ਵੀ ਕੋਈ ਕੰਪਲੇਂਟ ਹੁੰਦੀ ਹੈ ਕਰੀਦੀ ਹੈ।
ਹਾਂਜੀ ਹਾਂਜੀ
ਕਈ ਵਾਰੀ ਦੇਖੋ ਸਾਡੇ ਕੰਨੀ ਕੋਈ ਕੰਪਲੇਂਟ ਨਹੀਂ ਹੁੰਦੀ, ਪਰ ਕਸਟਮਰ ਦੇ ਘਰੇ ਜਾ ਕੇ ਉਹਨਾਂ ਨੇ ਕਈ ਵਾਰੀ ਕੋਈ ਚੱਕ ਧਰ ਚ ਦਿੱਕਤ ਆ ਜਾਂਦੀ ਹੈ, ਤਾਂ ਅਸੀਂ ਤਾਂ ਵੀ ਕਰਕੇ ਆਈ ਦੀ ਹੈ ਪ੍ਰੋਬਲਮ ਸੋਲਵ ਉਹਨਾਂ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਬੰਦੇ ਤਾਂ ਬਹੁਤ ਦੇਖੇ ਹੋਣੇ ਆ ਤੇ ਬਹੁਤ ਤੁਸੀਂ ਦੁਕਾਨਾਂ ਤੇ ਜਾਂਦੇ ਹੋਵੋਗੇ ਸਮਾਨ ਘਰਾਂ ਦਾ ਲੈਣ, ਪਰ ਆਹ ਬਾਊ ਜੀ ਦਾ ਨਾਲ ਗੱਲਬਾਤ ਕਰਕੇ ਤੇ ਸਮਾਨ ਦੇਖ ਕੇ ਤੇ ਗੱਲਬਾਤ ਕਰਕੇ ਬਹੁਤ ਯਾਨੀ ਕਿ ਇੰਨਾ ਕੁ ਵਧੀਆ ਲੱਗਿਆ ਕਿ ਯਾਰ ਸੁਭਾਅ ਬਹੁਤ ਚੰਗਾ ਗਾ।
ਹਾਂਜੀ, ਆ ਇੱਕ ਬਿਲਕੁਲ ਬਿਲਕੁਲ। ਇੱਕ ਗੱਲ ਹੋਰ ਦੇਖੋ ਜੀ, ਇੱਕ ਮਿੰਟ ਗੱਲ ਸੁਣੋ ਵੀਰੇ, ਤੁਸੀਂ ਆਹ ਸਮਾਨ ਹੀ ਲੈਣ ਆਇਆ ਕੁਦਰਤੀ, ਆਪਾਂ ਹੀ ਲਾ ਲਓ।
ਹਾਂਜੀ
ਹਾਂਜੀ ਹਾਂ, ਆਪਾਂ ਤੁਹਾਨੂੰ ਬੈੱਡ ਦਿੱਤਾ ਹੈਗਾ ਜੀ।
ਹਾਂਜੀ, ਕਸਟਮਰ ਆਏ ਹੋਏ ਹੈਗੇ ਤਾਂ ਤੁਸੀਂ ਗੱਲ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਬੈੱਡ ਤੁਸੀਂ ਕਾਹਦੇ ਵਾਸਤੇ ਲੈ ਕੇ ਗਏ ਸੀ ਦੱਸੋ ਮਾੜਾ ਜਿਹਾ ਇੱਧਰ। ਬੈੱਡ ਕਿੰਨੇ ਦਿੱਤਾ ਤੁਹਾਨੂੰ, ਕਿੰਨੇ ਤਾਂ ਬੈੱਡ ਦੱਸ ਦਿਓ ਤੁਸੀਂ ਕਾਹਦੇ ਵਾਸਤੇ ਲੈ ਕੇ ਗਏ ਦੱਸ?
ਘਰੇ ਖਾਤਰ ਲੈਣ ਗਏ ਜੀ।
ਘਰ ਖਾਤਰ ਲੈਣ ਗਏ ਸੀ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਦਿੱਤਾ ਜੀ? ਪਹਿਲਾਂ ਵੀ ਲੈ ਕੇ ਗਏ ਸੀ ਤੁਸੀਂ ਬੈੱਡ, ਕੁੜੀ ਦੇ ਵਾਲੇ ਲੈ ਕੇ ਗਏ ਸੀ ਨਾ, ਕੁੜੀ ਦੇ ਵਿਆਹ ਵਾਲੇ ਸਮਾਨ ਲੈ ਕੇ ਗਏ ਸੀ।
ਹਾਂਜੀ, ਪਹਿਲਾਂ ਵੀ ਲੈ ਕੇ ਗਏ ਸੀ। ਹਾਂਜੀ ਹਾਂਜੀ। ਹਾਂਜੀ, ਲੈ ਕੇ ਗਏ ਸੀ।
ਤੁਹਾਨੂੰ ਆਪਾਂ ਉਦੋਂ ਕੀ ਦਿੱਤਾ ਸੀਗਾ ਜੀ ਸਾਰੇ ਸਮਾਨ ਨਾਲ?
ਸਹੀ ਰੇਟ ਦਿੱਤਾ ਜੀ, ਪੂਰਾ ਵਧੀਆ, ਪੂਰਾ ਵਧੀਆ ਰੇਟ ਜੀ।
ਸਹੀ ਰੇਟ ਦਿੱਤਾ ਸੀ। ਨਾਲ ਤੁਹਾਨੂੰ ਕੀ ਦਿੱਤੇ ਸੀ? ਗੱਦੇ ਦਿੱਤੇ ਸੀ ਨਾ ਗਿਫਟ।
ਹਾਂ ਜੀ, ਗੱਦੇ ਦਿੱਤੇ ਜੀ।
ਆਪਾਂ ਸਾਰੇ ਕੁੜੀ ਦੇ ਵਿਆਹ ਦਾ ਸਮਾਨ
ਲਓ ਵੀ ਮਿੱਤਰੋ,
ਹਾਂਜੀ ਹਾਂਜੀ।
ਲੈਣ ਆਏ ਸੀ ਵੀਰ ਆਪਣੇ ਕੋਲੇ,
ਪੂਰਾ ਵਧੀਆ ਦਿੱਤਾ ਜੀ।
ਆਹ ਬੰਦਾ ਆਪਣੇ ਕੋਲੇ ਪ੍ਰੂਫ ਬਾਈ ਜੀ ਖੜੇ ਹੈਗੇ, ਜਿਹੜੇ ਸਮਾਨ ਲੈ ਕੇ ਗਏ ਇਹਨਾਂ ਨੂੰ ਗਿਫਟ
ਇਹਨਾਂ ਨੂੰ ਗੱਦੇ ਦਿੱਤੇ ਸੀ, ਕੁਦਰਤੀ ਆ ਗਏ।
ਹਾਂਜੀ ਹਾਂਜੀ।
ਦਿੱਤਾ ਗਿਆ ਨਾਲ। ਤੇ ਤੁਸੀਂ ਵੀ ਜਲਦੀ ਜਲਦੀ ਵੀਡੀਓ ਨੂੰ share ਕਰਕੇ ਤੇ ਮਿੰਟੋ ਮਿੰਟੀ ਸ਼ਾਪ ਦੇ ਉੱਤੇ ਪਹੁੰਚ ਜਾਓ ਕਰਾਂ ਦੀ, ਤਾਂ ਕਿ ਤੁਸੀਂ ਰਹਿ ਨਾ ਜਾਵੋ, ਜਿੰਨੇ ਵੀ ਸੱਜਣ ਮਿੱਤਰ ਆਪਣੀ ਵੀਡੀਓ ਨੂੰ ਦੇਖ ਰਹੇ ਆ।
ਅੱਛਾ, ਇੱਕ ਗੱਲ ਹੋਰ ਹੈ ਜੀ, ਇੱਕ ਗੱਲ ਜਦੋਂ ਤੁਸੀਂ ਮੇਰੇ ਕੋਲੇ ਹੁਣ ਉੱਥੇ ਆਏ ਸੀਗੇ,
ਹਾਂਜੀ
ਹਾਂਜੀ ਹਾਂਜੀ।
ਜਿਹੜੇ ਤੁਸੀਂ ਉਹ ਕਹਿੰਦੇ ਸੀਗੇ ਫਲਾਨੇ ਬੰਦਿਆਂ ਦਾ, ਆਪਾਂ ਉਹਨਾਂ ਦਾ ਨਾਂ ਨਹੀਂ ਲੈਣਾ, ਤੇ ਆਪਣੇ ਕਸਟਮਰ ਨੇ ਉਹ ਵੀ ਬੰਦੇ ਵਧੀਆ ਨੇ,
ਹਾਂਜੀ ਹਾਂਜੀ।
ਹਾਂਜੀ
ਹਾਂਜੀ ਹਾਂਜੀ।
ਆਪਣੇ ਦੇਖਿਆ ਜਾਵੇ ਆਪਣੇ ਤਾਂ ਉਹ ਇੱਕ ਤਰ੍ਹਾਂ ਦੇ ਰੱਬ ਹੀ ਨੇ ਆਪਣੇ ਲਈ, ਭਗਵਾਨ ਨੇ ਹਨਾ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਕਸਟਮਰ ਸਾਰੇ ਭਗਵਾਨ ਦਾ ਰੂਪ ਹੀ ਹੁੰਦੇ ਆ।
ਸਹੀ ਗੱਲ ਹੈ ਜੀ।
ਉਹਨਾਂ ਨਾਲ ਆਪਣੀ ਕੋਈ ਗੱਲਬਾਤ ਤਾਂ ਹੋਈ ਨਹੀਂ ਜਾਂ ਹੋਈ ਹੈ ਤੁਹਾਨੂੰ ਸੁਣਨ ਚ ਆਈ ਹੈ?
ਨਹੀਂ ਜੀ।
ਤੁਸੀਂ ਜਿਹੜੀ ਤੁਸੀਂ ਕਹਿੰਦੇ ਸੀ ਵੀ ਸੁਣਨ ਚ ਆਈ ਹੈ ਵੀ ਕੋਈ ਉਹਨਾਂ ਨੇ ਆਖਿਆ ਵੀ ਯਾਰ ਐਂ ਗੱਲ ਹੋ ਗਈ, ਤੁਹਾਨੂੰ ਤੁਸੀਂ ਆਏ ਕਾਹਦੇ ਲਈ?
ਹਾਂਜੀ ਹਾਂਜੀ। ਹਾਂ ਹਾਂਜੀ।
ਤੁਸੀਂ ਨਾਲ ਉਹ ਗੱਲ ਵੀ ਦੱਸਣ ਆਏ ਤੁਸੀਂ ਵੀ ਯਾਰ ਵੀ ਮੈਨੂੰ ਐਂ ਲੱਗਦਾ ਵੀ ਯਾਰ ਇਹੋ ਜਿਹੀ ਗੱਲ ਤਾਂ ਹੋ ਨਹੀਂ ਸਕਦੀ।
ਹਾਂਜੀ। ਹਾਂਜੀ, ਇਹੀ
ਤੁਸੀਂ
ਹਾਂਜੀ ਹਾਂਜੀ।
ਇਸੇ ਕਰਕੇ ਆਏ ਸੀ।
ਮੈਨੂੰ ਦੱਸਣ ਹੀ ਆਏ ਨਾ, ਪੁੱਛਣ ਵੀ ਆਏ, ਦੱਸਣ ਵੀ ਆਏ, ਚਲੋ ਸਮਾਨ ਤਾਂ ਜਿਹੜਾ ਤੁਸੀਂ ਲੈਣਾ ਸੀ ਉਹ ਤਾਂ ਲੈ ਲਿਆ।
ਹਾਂਜੀ ਹਾਂਜੀ। ਹਾਂਜੀ, ਦੱਸਣ ਵੀ ਆਏ। ਹਾਂ, ਸਮਾਨ ਵੀ ਲਿਆ। ਹਾਂਜੀ।
ਤੁਹਾਨੂੰ ਉਹ ਵੀ ਐਂ ਕੀ ਲੱਗਿਆ ਵੀ ਉਹ ਬੰਦੇ ਕੀ ਨਹੀਂ ਕਰ ਸਕਦੇ, ਜਾਂ ਵੀ ਸਾਡੇ ਬਾਰੇ ਕੀ ਲੱਗਿਆ ਤੁਹਾਨੂੰ ਵੀ ਉਹ ਗੱਲ ਨਹੀਂ ਹੋ ਸਕਦੀ,
ਨਹੀਂ ਨਹੀਂ, ਉਹ ਗੱਲ ਹੋ ਨਹੀਂ ਸਕਦੀ
ਆ
ਵੀ ਉਹ ਗੱਲ ਹੋ ਨਹੀਂ ਸਕਦੀ?
ਜੀ, ਹਾਂ
ਯਕੀਨ ਸਾਰਿਆਂ ਤੋਂ ਵੱਡੀ ਚੀਜ਼ ਆ, ਬਾਈ ਜੀ ਨੇ ਤਜਰਬਾ ਦੇਖਿਆ ਹੋਇਆ ਵੀ ਇਹ ਚੀਜ਼ ਦਾ ਯਾਰ ਹੋ ਨਹੀਂ ਸਕਦਾ।
ਹਾਂ, ਇਹ ਤਾਂ ਸਾਨੂੰ ਕਹਿਣ ਆਏ ਵੀ ਯਾਰ ਉਹ ਗੱਲ ਨਹੀਂ ਹੋ ਸਕਦੀ ਵੀ ਮੈਂ ਉਹਨਾਂ ਕੋਲੇ ਜਾ ਕੇ ਪਤਾ ਕਰਕੇ ਆਉਣਾ ਗਾ
ਹਾਂਜੀ ਹਾਂਜੀ। ਹਾਂਜੀ, ਮੈਂ ਜਾ ਕੇ ਪਤਾ ਵੀ ਮੈਂ
ਹਾਂਜੀ
ਵੀ ਹਾਂ ਵੀ ਉਹ ਗੱਲ ਨਹੀਂ ਹੋ ਸਕਦੀ ਵੀ ਯਾਰ
ਜਾ ਕੇ ਦੁਕਾਨ ਤੇ ਪਤਾ ਕਰਕੇ ਆਇਆ ਵੀ ਇਹ ਉਹਦਾ ਨਹੀਂ ਗੱਲ ਖਰਾਬ
ਹਾਂਜੀ
ਬੰਦੇ ਆਪਣੇ ਆਪ ਦੇ ਨੇ ਉਹ ਵੀ ਆਪਣੇ ਇੰਨਾ ਸਾਲਾਂ ਤੋਂ ਜੁੜੇ ਹੋਏ ਹੈਗੇ।
ਤਾਂ ਨਹੀਂ ਹੈਗੀ ਕੋਈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ। ਆ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ, ਰਿਜ਼ਲਟ ਵੀ ਆਪਾਂ ਤੁਹਾਡੇ ਸਾਹਮਣੇ ਕੱਢ ਕੇ ਦਿਖਾਇਆ ਤੁਹਾਨੂੰ ਵੀ ਰਿਜ਼ਲਟ ਦੇਖ ਸਕਦੇ ਹੋ। ਬਾਈ ਜੀ ਨੇ ਦੱਸਿਆ, ਬਾਈ ਜੀ ਗਾਹਕ ਪਹੁੰਚੇ ਹੋਏ ਸੀ।
ਬਿਲਕੁਲ। ਇੱਕ ਸਰ ਆਪਣੇ ਕੋਲੇ ਆ ਗਈ ਆ ਵੁਡਨ ਅਲਮੀਰਾ ਜੀ, ਵੁਡਨ ਅਲਮੀਰਾ ਜੀ,
ਹਾਂਜੀ, ਅੱਗੇ ਆ ਗਈਆਂ ਆਪਣੇ ਕੋਲੇ ਅਲਮਾਰੀਆਂ, ਜਿਵੇਂ ਦੇਖ ਸਕਦੇ ਹੋ, ਇਹਨਾਂ ਬਾਰੇ ਵੀ ਆਪਾਂ ਜਾਣਕਾਰੀ ਬਾਊ ਜੀ ਤੋਂ ਲੈਂਦੇ ਹੋ। ਤਾਂ ਹਾਂਜੀ ਬਾਈ ਜੀ ਦੱਸਿਓ।
ਵੁਡਨ ਅਲਮੀਰਾ ਆ ਗਈ ਜੀ।
ਆਹ ਦੇਖ ਸਕਦੇ ਹੋ ਜਿਵੇਂ ਤੁਸੀਂ ਵਿੱਚੋਂ ਵੀ ਬਾਈ ਜੀ ਇਹਨਾਂ ਸਾਰਾ ਦਿਖਾ ਦਿਓ।
ਇਹ 10,000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ ਅਲਮਾਰੀਆਂ।
ਠੀਕ ਹੈ ਜੀ, 10,000 ਰੁਪਏ ਤੋਂ ਸਟਾਰਟ ਆ ਬਾਈ, ਅੱਗੇ ਦੀ ਅੱਗੇ ਜਿਵੇਂ ਜਿਵੇਂ।
ਹਾਂਜੀ, ਇਹਦੇ ਚ ਆਪਣੇ ਕੋਲੇ ਜੀ 3 ਫੁੱਟ ਤੋਂ ਲੈ ਕੇ ਜੀ ਜਿੰਨੀ ਮਰਜ਼ੀ ਕਰਾ ਲਓ ਜੀ, 10 ਫੁੱਟ ਤੱਕ ਕਰਾ ਲਓ ਜੀ, ਚਾਹੇ ਆਪਣੀ ਘਰੇ ਤਿਆਰ ਕਰਾਉਣੀ ਆਪਾਂ ਘਰੇ ਵੀ ਤਿਆਰ ਕਰ ਦਿੰਦੇ ਆ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਇਹ ਚ ਡਰਾਅ ਵਾਲੀ ਆ ਗਈ ਜੀ। ਇਹਦੇ ਚ ਇੱਕ ਇਹ ਹੈ ਸਰ, ਡਰੈਸਿੰਗ ਟੇਬਲ ਲੈਣ ਦੀ ਲੋੜ ਨਹੀਂ, ਜਿਹੜੀ ਕੋਈ ਸਾਡੀ ਭੈਣ ਦੇ ਵਿਆਹ ਦੇ ਵਾਸਤੇ ਕੋਈ ਆਪਾਂ ਦਾਜ ਦਹੇਜ ਦਿੰਦੇ ਆ ਜੀ, ਡਰੈਸਿੰਗ ਟੇਬਲ ਲੈਂਦੇ ਆਪਾਂ, 10,000 ਦੀ ਅਲਮਾਰੀ ਲੈਂਦੇ ਆ ਜੀ, 5000, 6000 ਜਿੰਨੇ ਦਾ ਵੀ ਡਰੈਸਿੰਗ ਟੇਬਲ ਲੈਂਦੇ ਆ, ਉਹ ਲੈਣ ਦੀ ਲੋੜ ਨਹੀਂ, ਉਹ ਵਿੱਚ ਹੀ ਆ ਜਾਂਦਾ ਜੀ ਇਹਨਾਂ ਦੇ।
ਹਾਂਜੀ, ਠੀਕ ਹੈ ਜੀ।
ਤੇ ਪਲੱਸ ਇੱਕ ਮਹਾਰਾਜ ਇੱਥੇ ਉੱਪਰ ਇੱਕ ਆਹ ਚੀਜ਼ ਆ ਜਾਂਦੀ ਹੈ ਇਹਨਾਂ ਦੇ ਅਲਮਾਰੀ ਦੇ ਉੱਪਰ।
ਠੀਕ ਹੈ ਜੀ।
ਹਾਂਜੀ, ਇਹਦਾ ਕੋਈ ਵੀ ਪ੍ਰੋਬਲਮ ਆਉਂਦੀ ਹੈ, ਅਸੀਂ ਇਹਦੀ ਵੀ ਜ਼ਿੰਮੇਵਾਰੀ ਹੈ ਸਾਡੀ, ਸਾਰੀ ਅਲਮਾਰੀ ਆਪਦੀ ਤਿਆਰ ਹੁੰਦੀ ਹੈ ਜੀ।
ਠੀਕ ਹੈ ਜੀ, ਆਪਣੇ ਜਾਣੀ ਕਿ ਆਪ ਤਿਆਰ ਕਰਦੇ ਆ ਇਹ, ਇਹਨਾਂ ਦੇ ਆਪ ਦਾ ਹੀ ਕੰਮ ਆ
ਇੱਕ ਵਾਰ ਹੈ, ਜਿਵੇਂ ਕਹਿੰਦੇ ਹੁੰਦੇ ਆਪਦੀ ਚੀਜ਼ ਨੂੰ ਆਪਾਂ ਹਨਾ, ਉਹ ਆਪਾਂ ਆਪਦੇ ਆਪ ਹੀ ਵਧੀਆ ਕਹੀਏ ਨੇ, ਆਪਦੇ ਆਪ ਹੀ ਮਾੜੇ ਕਹੀਏ ਨੇ। ਇੱਕ ਨਾ ਸਰ ਚੀਜ਼ ਆਉਂਦੀ ਹੈ, ਉਹ ਆਮ ਥੋਥਾ ਜਿਹਾ ਕਹਿੰਦੇ ਜੀ ਉਹ ਗੱਤਾ ਜਿਹਾ ਗਾ। ਇਹ ਉਹ ਗੱਤਾ ਨਹੀਂ ਹੈਗਾ, ਇਹ DF ਦਾ ਪਲਾਈ ਦਾ ਬੋਰਡ ਹੈ ਜੀ। ਇਹ ਵਧੀਆ ਬੋਰਡ ਲੱਗੀ ਹੋਈ ਹੈ, ਸੌਰੀ, ਪਲਾਈ ਲੱਗੀ ਹੋਈ ਹੈ।
ਪਲਾਈ।
ਇਹ ਉਹਦਾ, ਇਹ ਘਰਾਂ ਦੇ ਵਿੱਚ ਅਸੀਂ ਕਿਚਨ ਦੇ ਵਿੱਚ ਵੀ ਤਿਆਰ ਕਰਕੇ ਦਿੰਦੇ ਆ ਇਹ ਚੀਜ਼ ਦਾ।
ਠੀਕ ਹੈ ਜੀ।
ਕਿਚਨ ਦੇ ਵਿੱਚ ਦੇਖੋ ਕਿੰਨਾ ਪਾਣੀ ਵੀ ਖੜਾ ਰਹਿੰਦਾ, ਕਿੰਨਾ ਸਲਾਬ ਵੀ ਲੱਗਦੀ ਹੈ, ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਠੀਕ ਹੈ ਜੀ।
ਉਸ ਚੀਜ਼ ਦੀ ਜ਼ਿੰਮੇਵਾਰੀ ਹੈ ਆਪਣੀ।
ਤਾਂ ਦੇਖੋ ਵੀ ਜ਼ਿੰਮੇਵਾਰੀ ਹਰ ਇੱਕ ਚੀਜ਼ ਦੀ, ਬਾਊ ਜੀ ਕਹਿੰਦੇ ਆ ਵੀ ਆਪਣੀ ਹਰੇਕ ਚੀਜ਼ ਦੀ ਜ਼ਿੰਮੇਵਾਰੀ ਆ। ਵੀ ਇਹ ਗੱਲ ਨਹੀਂ ਹੈਗੀ ਵੀ ਐਵੇਂ ਕਈ ਵੀਡੀਓਆਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਚਲੋ ਸਾਡੇ ਤਾਂ ਸੱਜਣ ਮਿੱਤਰ ਹੀ ਹੁੰਦੇ ਆ ਸਾਰੇ, ਪਰ ਕਈ ਕਰਦੇ ਕੀ ਆ, ਗੱਪ ਮਾਰਦੇ ਆ ਬਾਊ ਜੀ, ਕਈ ਕਿਵੇਂ ਕਹਿੰਦੇ ਆ, ਕਿਵੇਂ ਕਰਦੇ ਆ ਨਾ, ਅੱਜ ਕੱਲ ਲੋਕਾਂ ਦਾ ਆਪੋ ਆਪਣਾ ਹਨਾ ਚੱਲਦਾ।
ਮਹਾਰਾਜ ਦੇਖੋ, ਤੁਸੀਂ ਸਮਾਨ ਲੈ ਕੇ ਗਏ, ਤੁਸੀਂ ਦੇਖਿਆ ਹੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
3 ਸਾਲ ਹੋ ਗਏ ਸਾਨੂੰ ਲੈ ਕੇ, 3, 3.5 ਸਾਲ ਹੋ ਗਏ, ਕੋਈ ਪ੍ਰੋਬਲਮ ਆਈ ਹੋਵੇ ਤਾਂ
ਨਾ, ਨਾ, ਹਜੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ। ਤਾਂਹੀਓ ਅਸੀਂ ਤੁਹਾਡੇ ਕੋਲੇ ਵੀਡੀਓ ਸਪੈਸ਼ਲ ਕਰਨ ਆਏ ਆ। ਮੈਂ ਕਿਹਾ ਵੀ ਉਹਨਾਂ ਦੀ, ਸਾਡੇ ਬਾਊ ਜੀ ਦੀ ਅਸੀਂ ਸਪੈਸ਼ਲ ਕਰਕੇ ਲੈ ਕੇ ਆਏ ਵੀਡੀਓ। ਤਾਂ ਆਹ ਬਾਊ ਜੀ ਫੇਰ ਇੱਧਰ ਸੋਫੇ ਹਨਾ ਯਾਰ ਲੱਗ ਗਏ।
ਹਾਂਜੀ, ਇਹ ਸੋਫੇ ਆ ਜਾਂਦੇ ਨੇ ਜੀ।
ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਜਿਵੇਂ ਤੁਸੀਂ, ਇਹ ਵੀ ਨੰਬਰ 1 ਸੋਫੇ ਪੂਰੇ ਬਾਊ ਜੀ ਕੋਲੇ ਪਏ ਹੈਗੇ। ਤਾਂ ਕਰਾਂ ਦੀ ਜਲਦੀ ਤੋਂ ਜਲਦੀ ਆਫਰ ਤੇ ਆਫਰ ਆ ਗਈ ਚੱਲ ਰਹੀ ਬਾਈ ਜੀ ਕੋਈ। ਜੇ ਕਿਸੇ ਸੱਜਣ ਮਿੱਤਰ ਨੂੰ ਕਿਸੇ ਵੀ ਸਮਾਨ ਦੀ ਲੋੜ ਆ ਤੇ ਇੱਕ ਆ ਬਾਈ ਜੀ ਇਹ ਸੈੱਟ ਬਾਰੇ ਜ਼ਰੂਰ ਦੱਸ ਦਿਓ।
ਹਾਂਜੀ, ਇਹ ਡਾਈਨਿੰਗ ਟੇਬਲ ਆ ਗਿਆ ਸਰ।
ਅੱਛਾ ਜੀ, ਡਾਈਨਿੰਗ ਟੇਬਲ।
ਹਾਂਜੀ ਸਰ।
ਹਾਂਜੀ, ਤਾਂ ਦੇਖ ਸਕਦੇ ਹੋ, ਮੈਂ ਕਹਿੰਦਾ ਠੀਕ ਹੈ ਜੀ, ਮਹਾਰਾਜਾ ਚੇਅਰ ਦੇਖ ਸਕਦੇ ਹੋ
ਇਹ ਮਹਾਰਾਜਾ ਚੇਅਰ ਆ ਜਾਂਦੀ ਹੈ ਜੀ। ਮਹਾਰਾਜਾ, ਇਹ ਇੱਕ ਚੇਅਰ ਨਹੀਂ ਹੈਗੀ ਵੀ ਮਹਾਰਾਜਾ ਵਾਲੀ, ਉਹ ਸਾਰੀਆਂ ਹੀ ਮਹਾਰਾਜਾ ਵਾਲੀਆਂ ਉਹ ਨਹੀਂ ਹੈ ਵੀ ਇੱਕ ਪਾਸੇ ਹੋਊਗਾ, ਵੀ ਕਹਿੰਦੇ ਨਾ ਵੀ ਘਰ ਦਾ ਮੋਢੀ ਇੱਕ ਪਾਸੇ ਬੈਠੂਗਾ ਤੇ ਉੱਧਰ ਹੋਊਗਾ।
ਸਾਰੀਆਂ ਹੀ, ਹਾਂਜੀ। ਵੀ ਸਾਰੇ ਹੀ
ਵੈਸੇ ਆਪਣਾ ਜਿਹੜਾ ਘਰ ਦਾ ਮੋਢੀ ਹੁੰਦਾ, ਉਹ ਆਪਣੇ ਜਿਹੜੇ ਬਜ਼ੁਰਗ ਹੁੰਦੇ ਆ, ਉਹ ਠੀਕ ਹੈ, ਆਪਾਂ ਨੂੰ ਇੱਜ਼ਤ ਸਮਾਨ ਹੁੰਦੇ ਨੇ, ਆਪਣੇ ਰਿਸਪੈਕਟਡ ਹੁੰਦੇ ਨੇ, ਪਰ ਇਹ ਸਾਰੀ ਆਪਾਂ ਮਹਾਰਾਜਾ ਚੇਅਰ ਤਿਆਰ ਕਰ ਦਿੰਦੇ ਆ। ਅੱਛਾ, ਉਹ ਵੀ ਹੋ ਜਾਊਗਾ ਜੀ, ਕਈ ਵਾਰੀ ਕੱਲੀ ਮਹਾਰਾਜਾ ਚੇਅਰ ਇੱਕ ਪਾਸੇ ਚਾਹੀਦੀ ਹੈ, ਦੂਸਰੀ ਇਹਦੇ ਨਾਲ ਦੀ ਸੇਮ ਚੇਅਰ ਹੁੰਦੀ, ਸਿੰਪਲ ਹੈ, ਉਹ ਵੀ ਚੇਅਰ ਦੇ ਦਾਂਗੇ ਆਪਾਂ।
ਠੀਕ ਹੈ ਜੀ, ਉਹ ਅੱਡੋ ਅੱਡ ਹਨਾ ਠੀਕ ਹੈ ਜੀ, ਜਦ ਜਿਵੇਂ ਤੁਸੀਂ ਦੇਖ ਸਕਦੇ ਹੋ 20,000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਡਾਈਨਿੰਗ ਟੇਬਲ ਦੀ।
ਇਹ 20,000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਡਾਈਨਿੰਗ ਟੇਬਲ।
ਜੇ ਕਿਸੇ ਸੱਜਣ ਮਿੱਤਰ ਨੂੰ ਡਾਈਨਿੰਗ ਟੇਬਲ ਦੀ ਲੋੜ ਆ ਤਾਂ ਉਹ ਵੀ ਜ਼ਰੂਰ
ਇੱਕ ਮਾੜਾ ਜਿਹਾ ਆਪਣੀ ਅਲਮੀਰਾ ਦੀ ਦੇਖ ਲਈਏ ਜੀ।
ਹਾਂਜੀ, ਆਹ ਦੇਖ ਸਕਦੇ ਹੋ ਇੱਧਰ ਅਲਮਾਰੀਆਂ। ਤਾਂ ਮੁੰਡਿਆ ਆਹ ਵੀ ਦਿਖਾ ਦੀਂ ਯਾਰ ਇੱਧਰ ਕੁਰਸੀਆਂ ਵੀ, ਜੇ ਕਿਸੇ ਵੀਰ ਨੂੰ ਕੁਰਸੀਆਂ ਦਾ ਸੈੱਟ ਚਾਹੀਦਾ ਹੋਵੇ।
ਕੁਰਸੀਆਂ ਦੇ ਨਾਲ ਆਪਣੀ ਇਹ ਸਕੀਮ ਹੈ ਜੀ, ਜੋ ਰੇਟ ਹੈ, ਉਹ ਰੇਟ ਹੈਗਾ ਹੀ ਹੈ, ਜੋ ਰੇਟ ਚੱਲਦਾ ਹੈਗਾ ਹਨਾ।
ਹਾਂਜੀ। ਹਾਂਜੀ, ਹਾਂਜੀ।
ਉਹਦੇ ਨਾਲ ਆਪਣਾ ਇਹ ਹੈ ਵੀ ਚਲੋ ਆਪਣੀ ਵੀਡੀਓ ਬਣ ਰਹੀ ਹੈ, ਆਪਾਂ ਹਨਾ ਸ਼ੇਅਰ ਕਰਦਾ ਬੰਦਾ, ਆਪਣੇ ਕੋਲੇ ਚਾਰ ਕੁਰਸੀਆਂ ਲਊਗਾ, ਆਪਾਂ ਟੇਬਲ ਜਿਹੜਾ ਮਰਜ਼ੀ ਲੈ ਲੇ ਜੀ ਫ੍ਰੀ।
ਠੀਕ ਹੈ।
ਜਿਹੜਾ ਵੀ ਟੇਬਲ ਉਹਨੂੰ ਲੱਗੂ ਵਧੀਆ, ਆਪਾਂ ਉਹਨੂੰ ਟੇਬਲ ਫ੍ਰੀ ਦੇ ਦਾਂਗੇ।
ਲਓ ਵੀ ਮਿੱਤਰੋ, ਆਹ ਵੀ ਇੱਕ ਆਫਰ ਆ ਵੀ ਚਾਰ ਕੁਰਸੀਆਂ ਦੇ ਸੈੱਟ ਨਾਲ ਇੱਕ ਟੇਬਲ ਜਾਣੀ ਕਿ ਫ੍ਰੀ ਦਿੱਤਾ ਜਾਊਗਾ।
ਬਿਲਕੁਲ, ਜਾਂ ਚਾਰ ਕੁਰਸੀਆਂ ਦੇ ਨਾਲ ਜੇ ਉਹਨੇ ਇੱਕ ਬੱਚੇ ਵਾਲੀ ਚੇਅਰ ਲੈਣੀ ਹੈ, ਜਿਹੜੀ ਵੀ ਚੇਅਰ ਹਾਂਜੀ ਹਾਂ, ਬੱਚੇ ਵਾਲੀ ਚੇਅਰ ਲੈ ਲੇ, ਚਾਹੇ ਟੇਬਲ ਫ੍ਰੀ ਲੈ ਲੇ।
ਜਿਹੜੀ ਚੀਜ਼ ਵੀ ਕਹੂਗਾ, ਤਾਂ ਲਓ ਵੀ ਸੱਜਣੋ, ਤੁਹਾਨੂੰ ਬਹੁਤ ਵੱਡੀ ਆਫਰ ਬਾਊ ਜੀ ਵੱਲੋਂ ਦੇ ਦਿੱਤੀ ਗਈ ਆ ਵੀ ਚਾਰ ਕੁਰਸੀਆਂ ਦੇ ਸੈੱਟ ਨਾਲ ਤੁਹਾਨੂੰ ਇੱਕ ਚੀਜ਼ ਜਾਣੀ ਕਿ ਆਫਰ ਕੀਤੀ ਜਾਊਗੀ, ਤਾਂ ਤੁਸੀਂ ਲੈ ਕੇ ਜਾ ਸਕਦੇ ਹੋ ਨਾਲ ਹੀ।
ਬਿਲਕੁਲ।
ਤਾਂ ਹਾਂਜੀ, ਅੱਗੇ ਆਜੋ ਜੀ, ਇੱਧਰ ਅਲਮਾਰੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ, ਕਿੰਨੇ ਕੁ ਰੇਟ ਤੋਂ ਸ਼ੁਰੂ ਹੋ ਜਾਂਦੀ ਹੈ ਅਲਮਾਰੀ?
ਇਹ ਅਲਮਾਰੀ ਸਰ ਆਪਣੀ 5000 ਤੋਂ ਸਟਾਰਟ ਹੋ ਜਾਂਦੀ ਹੈ ਨੇ।
ਠੀਕ ਹੈ ਜੀ।
ਵੈਸੇ ਇਹ ਅਲਮਾਰੀ ਦਾ ਰੇਟ ਤਾਂ ਜ਼ਿਆਦਾ ਹੈਗਾ, ਵੈਸੇ 5000 ਤੋਂ ਸਟਾਰਟ ਆ ਜਾਂਦੀ ਹੈ।
5000। ਠੀਕ ਹੈ ਜੀ, 5000 ਤੋਂ ਸਟਾਰਟਿੰਗ ਹੋ ਜਾਂਦੀ।
ਆ ਜਾਓ ਬੱਚਾ, ਤੁਸੀਂ ਵੀ ਥੋੜੇ ਉਧਰ ਅਲਮਾਰੀ ਖੋਲੋ, ਦਿਖਾਓ ਨਾਲੇ ਵੀਡੀਓ ਚ ਆ ਜਾਓ ਤੁਸੀਂ ਵੀ। ਆ ਜਾਓ, ਆ ਜਾਓ, ਆ ਜਾਓ।
ਠੀਕ ਹੈ ਜੀ। ਤਾਂ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਜੀ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਟੌਪ ਟੌਪ ਦੀਆਂ ਚੀਜ਼ਾਂ ਬਾਊ ਜੀ ਲੈ ਕੇ ਆਉਂਦੇ ਆ।
ਆਹ ਦਿਖਾਓ ਪ੍ਰੈਸ ਟੇਬਲ ਖੋਲ ਕੇ, ਇੱਧਰ ਆ ਜਾਓ, ਆ ਜਾ, ਇੱਧਰ ਦੀ ਆ ਜਾਓ। ਆਹ ਪ੍ਰੈਸ ਟੇਬਲ ਦੱਸੋ।
ਤੇ ਇਦਾਂ ਹੀ ਬਸ ਇੱਕ ਵਾਰੀ ਤੁਸੀਂ।
ਇਹਦੇ ਚ ਸਰ ਦੋ ਤਰ੍ਹਾਂ ਦਾ ਕੰਮ ਕਰਦੇ ਆ, ਇਹਦੇ ਚ ਪ੍ਰੈਸ ਟੇਬਲ ਵੀ ਹੋ ਜਾਂਦਾ, ਬੱਚਾ ਕੰਪਿਊਟਰ ਟੇਬਲ ਵੀ ਬਣਾ ਦਿੰਦਾ ਤੇ ਪਲੱਸ ਇਹ ਆਫਿਸ ਵਾਸਤੇ ਵੀ ਵਰਤਿਆ ਜਾਂਦਾ ਹਨਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਯਾਨੀ ਕਿ
ਰਿਸੈਪਸ਼ਨ ਹੁੰਦੀ ਆ ਕਿਸੇ ਦੀ, ਡਾਕਟਰ ਦੀ ਆ, ਕਿਸੇ ਦੀ ਆਫਿਸ ਦੇ ਵਿੱਚ ਆ, ਕਿਵੇਂ ਆ, ਮਤਲਬ ਸਾਰੇ ਤਰ੍ਹਾਂ ਦਾ ਵਰਤਿਆ ਜਾਂਦਾ।
ਸਾਰੇ ਤਰ੍ਹਾਂ ਦਾ ਯਾਨੀ ਕਿ ਕੰਮ ਦੇ ਸਕਦੀ ਹੈ ਇਹ ਚੀਜ਼। ਪੂਰੀ ਕਮਾਲ ਦੀ ਨੰਬਰ 1 ਕੁਆਲਿਟੀ ਚੀਜ਼ ਬਣਾਈ ਹੋਈ ਆ, ਯਾਨੀ ਕਿ ਪੂਰੇ ਤਰੀਕਿਆਂ ਨਾਲ ਚੀਜ਼।
ਬਿਲਕੁਲ। ਆਹ ਖੋਲ ਕੇ ਦਿਖਾਓ। ਹਾਂਜੀ, ਇਹਨੂੰ ਬੰਦ ਕਰ ਲਓ।
ਤਾਂ ਦੇਖ ਸਕਦੇ ਹੋ ਜਿਵੇਂ ਤੁਸੀਂ।
ਆਹ ਚੀਜ਼ ਆ ਗਈ, ਇਹਦੇ ਦਰਾਜ ਖੋਲੋ।
ਠੀਕ ਹੈ ਜੀ, ਓਕੇ ਜੀ।
ਆਹ ਚੀਜ਼ ਆ ਗਈ। ਹਾਂਜੀ, ਇਹ 10,000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ ਅਲਮਾਰੀ।
ਠੀਕ ਹੈ ਜੀ, ਇਹ 10,000 ਰੁਪਏ ਤੋਂ ਬਈ ਸਟਾਰਟਿੰਗ ਆ, ਯਾਨੀ ਕਿ ਆਫਰ ਹੀ ਆ ਇੱਕ ਤਰ੍ਹਾਂ ਦੀਆਂ, ਬਹੁਤ ਸਸਤੇ ਜਿਹੇ ਜਾਇਜ਼ ਜਿਹੇ ਰੇਟਾਂ ਤੇ ਸਮਾਨ ਪਿਆਗਾ, ਪੂਰੇ ਜਾਇਜ਼ ਜਿਹੇ ਰੇਟਾਂ ਤੇ।
ਹਾਂਜੀ, ਬਿਲਕੁਲ ਬਿਲਕੁਲ ਸਰ, ਜਾਇਜ਼ ਰੇਟ ਹੈ ਜੀ, ਜਾਇਜ਼ ਰੇਟ ਹੈ। ਕਾਰਨ ਕੀ ਹੈ ਮਹਾਰਾਜ, ਅੱਜ ਕੱਲ ਕੰਪੀਟੀਸ਼ਨ ਦਾ ਟਾਈਮ ਹੈ, ਆਪਣਾ ਰੇਟ ਵੈਸੇ ਹੀ ਜਾਇਜ਼ ਰੱਖਿਆ ਹੋਇਆ।
ਹਾਂਜੀ, ਠੀਕ ਹੈ ਜੀ,
ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਹੈ, ਜਿਹੜੀ ਅਲਮਾਰੀ ਆਪਾਂ ਸ਼ੁਰੂ ਤੋਂ ਤਾਂ ਦੇਖ ਲਈ, ਹੁਣ ਐਂਡ ਤੇ ਦਿਖਾ ਦਿੰਦੇ ਆ ਜਿਹੜੀ ਚੀਜ਼ ਹੈ ਜੀ ਆਪਣੀ।
ਠੀਕ ਹੈ ਜੀ।
ਇੱਕ ਵਿਚਾਲੇ ਜੇ ਆਹ ਆ ਜਾਂਦੀ ਹੈ ਜੀ, ਸੈਂਟਰ ਦੇ ਵਿੱਚ ਆਹ ਆ ਜਾਂਦੀ ਹੈ, ਇੱਕ ਆਹ ਅਲਮਾਰੀ ਆ ਜਾਂਦੀ ਹੈ।
ਲਓ ਵੀ ਆਇਓ ਮਿੱਤਰੋ, ਜਿਵੇਂ ਤੁਸੀਂ ਸਮਾਨ ਦੇਖੀ ਹੀ ਜਾਂਦੇ ਹੋ। ਠੀਕ ਹੈ ਜੀ, ਇਹਦਾ ਕਿੰਨਾ ਪ੍ਰਾਈਸ ਹੈ ਜੀ ਫਿਰ?
ਇਹਦਾ ਪ੍ਰਾਈਸ ਜੀ ਆਪਣਾ 15,000 ਰੁਪਏ ਦਾ ਆ ਜਾਂਦੀ ਹੈ। ਇਹ ਪੂਰੀ ਹੈਵੀ ਅਲਮਾਰੀ ਹੈ ਜੀ। ਤੇ ਇਹਦੇ ਹਾਂਜੀ ਹਾਂ, ਜਿਵੇਂ ਹੁਣ ਆਪਣੀ ਉਹ 5-6000 ਵਾਲੀ ਆਈ, ਉਹਦਾ ਹੈਂਡਲ ਵੀ ਦੇਖੋ ਜਿਹਾ, ਜਿਹੇ ਜੀ ਅਲਮਾਰੀ ਦਾ ਹੈਵੀ ਹੋਏ ਜਿਹਾ ਹੈਂਡਲ ਦੇਖੋ।
ਠੀਕ ਹੈ ਜੀ, ਪੂਰੀ ਹੈਵੀ ਚ ਉਹੇ ਜਿਹਾ ਹੈਂਡਲ। ਹਾਂਜੀ, ਸਮਾਨ ਦੇ ਹਿਸਾਬ ਨਾਲ।
ਹੁਣ ਇਸ ਤੋਂ ਬਾਅਦ ਚ ਆਪਾਂ ਹੋਰ ਅੱਗੇ ਦੇਖਾਂਗੇ, ਉਹਦਾ ਅਲਮਾਰੀ ਦਾ ਹੈਂਡਲ ਦੇਖਣ ਵਾਲਾ।
ਹਾਂਜੀ ਹਾਂਜੀ, ਪੂਰਾ।
12 ਬੰਦੇ ਜੁੜ ਗਏ ਜੀ।
12 ਬੰਦੇ ਜੁੜ ਗਏ, 12 ਬੰਦਿਆਂ ਦਾ ਧੰਨਵਾਦ।
ਠੀਕ ਹੈ ਜੀ।
ਜਿਹੜੇ ਵੀ ਵੀਰ ਦੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਲਾਈਵ ਵੀ ਚੱਲੀ ਜਾਂਦਾ ਨਾਲ ਹੀ ਪੇਜ ਤੇ, ਤਾਂ ਬਹੁਤ ਬਹੁਤ ਬਾਈ ਧੰਨਵਾਦ ਤੁਹਾਡਾ, ਸਾਨੂੰ ਦੇਖ ਰਹੇ ਹੋ ਤੁਸੀਂ।
ਬਿਲਕੁਲ।
ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਮਾਨ ਤੁਹਾਨੂੰ ਲੈਣਾ ਬਹੁਤ ਹੀ ਈਜ਼ੀ ਤੇ ਸੌਖਾ ਹੋ ਸਕੇ।
ਅੱਛਾ, ਜਿਹੜੇ ਵੀਰ ਲਾਈਵ ਵਾਲੇ ਲਾਈਵ ਵਾਲੇ ਵੀ ਦੇਖ ਰਹੇ ਜੀ, ਇਹ ਵੀ ਸ਼ੇਅਰ ਕਰ ਦੇਣਗੇ, ਇਹਨਾਂ ਲਈ ਵੀ ਗਿਫਟ ਹੈਗਾ।
ਹਾਂਜੀ, ਲਓ ਵੀ ਤੁਹਾਡੇ ਲਈ ਵੀ ਗਿਫਟ ਆ ਮਿੱਤਰੋ, ਕਰਾਂ ਦੀ ਕਰ ਦਿਓ ਸ਼ੇਅਰ ਫਿਰ ਵੱਧ ਤੋਂ ਵੱਧ।
ਹਾਂਜੀ, ਇੱਕ ਆਪਣਾ ਸਰ ਆਹ ਦਿਖਾ ਦਿਓ ਜੀ ਆਪਣਾ LCD table ਜੀ, LCD stand ਕਹਿ ਦਿੰਦੇ ਆ ਇਹਨੂੰ ਆਪਾਂ ਜੀ।
ਠੀਕ ਹੈ ਜੀ, ਆਹ LCD table ਆ ਵੀ ਮਿੱਤਰੋ। ਹਾਂਜੀ,
ਇਹ LCD ਵਾਲਾ ਆ ਗਿਆ ਸਰ।
ਠੀਕ ਹੈ ਜੀ,
ਇਹ 5000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ, ਜਿੰਨਾ ਕੁ ਮਰਜ਼ੀ ਵਾਲਾ ਲੈ ਲਓ। ਆਹ ਡਰੈਸਿੰਗ ਟੇਬਲ ਆ ਜਾਂਦਾ ਜੀ।
ਠੀਕ ਹੈ, ਠੀਕ ਹੈ ਯਾਰ, ਡਰੈਸਿੰਗ ਟੇਬਲ ਆ ਗਿਆ।
ਹਾਂਜੀ, ਇੱਕ ਆਪਣੇ ਕੋਲੇ ਸਰ ਲੱਕੜ ਵਾਲੀ ਆਹ ਅਲਮੀਰਾ ਆ ਗਈ, ਇਹ 6 ਫੁੱਟ ਚੌੜੀ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਕੀ ਹੈ ਨਾ, ਨੀਚੇ ਕਈ ਵਾਰੀ ਕਿਸੇ ਨੇ ਕੋਈ ਬੁੱਕਸ ਰੱਖਣੀਆਂ ਹੁੰਦੀਆਂ ਨੇ, ਨੀਚੇ ਕੱਪੜੇ ਰੱਖਣੇ ਆ ਜਾਂ ਨੀਚੇ ਕੋਈ ਹੋਰ ਪ੍ਰਾਈਵੇਟ ਚੀਜ਼ ਰੱਖਣੀ ਆ, ਉੱਪਰ ਬੁੱਕਸ, ਕੁਛ ਵੀ ਕਿਸੇ ਵੀ ਮਰਜ਼ੀ ਕੰਮ ਲੈਣੀ, 6 ਫੁੱਟੀ ਆਪਣੇ ਕੋਲੇ ਵੁਡਨ ਚ ਅਲਮਾਰੀ ਹੈ ਜੀ, ਸਾਰੀ ਪਲਾਈ ਵਾਲੀ ਬਣੀ ਹੋਈ ਹੈ ਜੀ ਇਹ ਸਾਰੀ।
ਹਾਂਜੀ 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 ਹਾਂਜੀ, ਠੀਕ ਹੈ ਜੀ। ਤਾਂ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਤਾਂ ਹਾਂਜੀ, ਜਿਵੇਂ ਆਪਾਂ ਸਾਰੀ ਵੀਡੀਓ ਨੂੰ ਦੇਖ ਹੀ ਲਿਆਗਾ ਤੇ ਸਿਰੇ ਤੱਕ ਆਪਾਂ ਪਹੁੰਚ ਹੀ ਚੁੱਕੇ ਆ। ਸਾਰੀ ਦੁਕਾਨ ਦਾ ਤੁਹਾਨੂੰ ਮਾਹੌਲ, ਗੱਲਬਾਤ ਆਪਾਂ ਸਾਰੀ ਕਰਵਾਈ ਦਿੱਤੀ ਆ।
ਆਪਣੇ ਕੋਲੇ ਗੱਦੇ ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਬ੍ਰਾਂਡਡ ਗੱਦੇ ਲੱਗੇ ਹੋਏ ਆ ਜਿਹੜੇ ਵੀ ਲੱਗੇ ਹੋਏ ਨੇ।
ਤੇ ਜਿਵੇਂ ਤੁਸੀਂ ਵੀਡੀਓ ਨੂੰ ਸਿਰੇ ਤੱਕ ਦੇਖ ਹੀ ਲਿਆ, ਤੇ ਬਾਊ ਜੀ ਵੱਲੋਂ ਬਹੁਤ ਜ਼ਿਆਦਾ ਆਫਰਾਂ ਵੀ ਦੇ ਦਿੱਤੀਆਂ ਗਈਆਂ ਤੁਹਾਡੇ ਲਈ। ਤੇ ਜਲਦ ਜਲਦ ਇਸ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਦੱਸ ਦਿਓ ਸਾਨੂੰ ਵੀ।
ਆਓ ਮਹਾਰਾਜ ਸਾਡੇ ਕੋਲੇ, ਆਓ ਮਹਾਰਾਜ ਸਾਡੇ ਕੋਲੇ, ਸਾਨੂੰ ਸੇਵਾ ਦਾ ਮੌਕਾ ਦਿਓ।
ਹਾਂਜੀ
ਤੁਹਾਡਾ ਵਧੀਆ ਆਉਂਗੇ, ਤੁਹਾਡੀ ਰਿਸਪੈਕਟ ਵੀ ਕਰਾਂਗੇ, ਇੱਜ਼ਤ ਮਾਣ ਵੀ ਦਵਾਂਗੇ, ਤੁਹਾਨੂੰ ਚਾਹ ਪਾਣੀ ਖਵਾਵਾਂਗੇ ਵੀ, ਪਿਆਵਾਂਗੇ ਵੀ।
ਹਾਂਜੀ
ਠੀਕ ਹੈ ਮਹਾਰਾਜ, ਸਮਾਨ ਜੋ ਵੀ ਲੈ ਕੇ ਜਾਓਗੇ, ਹਾਂਜੀ, ਉਹਦੀ ਸਮਾਨ ਜਿਹੜਾ ਵੀ ਲੈ ਕੇ ਆਉਂਗੇ ਉਹਦੀ ਗਾਰੰਟੀ ਹੈ।
ਹਾਂਜੀ, ਪੂਰਾ ਯਾਨੀ ਕਿ ਇੱਜ਼ਤ ਮਾਣ ਦੇ ਨਾਲ ਕੰਮ ਕੀਤਾ ਜਾਊਗਾ ਤੁਹਾਡਾ। ਹਾਂਜੀ, ਲੋਕੇਸ਼ਨ ਦੱਸ ਦਿਓ ਜੀ ਫਿਰ।
ਲੋਕੇਸ਼ਨ, ਹਾਂਜੀ, ਲੋਕੇਸ਼ਨ ਆਪਣੀ ਹੈਗੀ ਹੈ ਜੀ ਮਹਿਲ ਕਲਾਂ ਬੱਸ ਸਟੈਂਡ, ਵੇਰਕਾ ਡਾਇਰੀ ਵੱਜਦੀ ਹੈ ਜੀ, Verka plant opposite, Verka plant ਦੇ ਆਪੋਜ਼ਿਟ ਆਪਣਾ ਜਿਹੜੀ ਹੈਗੀ ਹੈ ਦੁਕਾਨ ਹੈ, ਸ਼ਾਪ ਹੈ ਜੀ ਆਪਣੀ, ਭਾਰਤ ਸੇਲਜ਼ ਕਾਰਪੋਰੇਸ਼ਨ ਦੇ ਨਾਮ ਤੇ ਆਪਣੀ ਸ਼ਾਪ ਹੈ ਜੀ।
ਠੀਕ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਭਾਰਤ ਸੇਲਜ਼ ਕਾਰਪੋਰੇਸ਼ਨ।
ਹਾਂਜੀ, ਇੱਕ ਆਪਣਾ ਮੋਬਾਈਲਾਂ ਦਾ ਕੰਮ ਵੀ ਹੈ ਜੀ।
ਮੋਬਾਈਲ ਨੰਬਰ ਆਪਣਾ ਜ਼ਰੂਰ ਬੋਲ ਦਿਓ।
ਹਾਂਜੀ, ਇੱਕ ਆਪਣਾ ਮੋਬਾਈਲਾਂ ਦਾ ਕੰਮ ਵੀ ਹੈ ਜੀ। ਅੱਛਾ, ਮੋਬਾਈਲ ਨੰਬਰ ਜੀ, ਮੋਬਾਈਲ ਨੰਬਰ ਸਰ 81463 97900 ਜੀ।
ਹਾਂਜੀ ਹਾਂਜੀ,
81463-97900 ਜੀ।
ਤਾਂ ਹਾਂਜੀ, ਤਾਂ ਜਿਵੇਂ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦੇ ਹੀ ਦਿੱਤੀ ਆ ਤੇ ਤੁਹਾਨੂੰ ਮੋਬਾਈਲ ਨੰਬਰ, ਐਡਰੈਸ ਸਾਰਾ ਕੁਝ ਪ੍ਰੋਪਰਲੀ ਆਪਾਂ ਪ੍ਰੋਵਾਈਡ ਕਰ ਹੀ ਦਿੱਤਾ। ਤੇ ਸਾਡੀ ਇਸ ਵੀਡੀਓ ਨੂੰ ਸਿਰੇ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਕੋਲੇ ਪਹੁੰਚ ਜਾਇਆ ਕਰੇ।
ਜ਼ਰੂਰ ਦਬਾਇਓ ਮਹਾਰਾਜ, ਜ਼ਰੂਰ ਨਾਲੇ ਸ਼ੇਅਰ ਕਰੋਗੇ, ਗਿਫਟ ਮਿਲੂਗਾ ਮਹਾਰਾਜ, ਉਹਦੇ ਲਈ ਜ਼ਰੂਰ
ਤਾਂ ਆਫਰ ਬਾਰ-ਬਾਰ ਬਾਊ ਜੀ ਕਹੀ ਜਾਂਦੇ ਆ ਵੀ ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ ਉਹਦੇ ਲਈ ਆਫਰ ਆ ਮਿੱਤਰੋ, ਤੇ ਮਿੰਟੋ ਮਿੰਟੀ ਤੁਹਾਡੇ ਹੱਥੋਂ ਇਹ ਜਿਹੜਾ ਮੌਕਾ ਖੁੰਝ ਨਾ ਜਾਵੇ ਤੇ ਜਲਦੀ ਜਲਦੀ ਸ਼ੇਅਰ ਕਰਕੇ ਦੁਕਾਨ ਦੇ ਉੱਤੇ ਪਹੁੰਚੋ। ਤੇ ਬਹੁਤ ਬਹੁਤ ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਜਲਦ ਮਿਲਦੇ ਆ, ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ।
ਵੀਡੀਓ ਦੇਖਣ ਲਈ ਧੰਨਵਾਦ।
Thank you.
Thank you Maharaj.